ਵਿਖੇ ਸੰਗਤਾਂ ਦੇ ਸਾਹਮਣੇ ਬੋਲਦੀ ਹੈ। ਇਸ ਐਕਸ਼ਨ ਦਾ ਲਾਹਾ ਲੈ ਕੇ 25 ਸਾਲ ਮੰਤਰੀ ਬਣਿਆ। ਸਮੇਂ ਦੀ ਸਰਕਾਰ ਦਾ ਕਸੂਰ ਸਿਰਫ ਇੰਨਾ ਸੀ ਕਿ ਵੀਰੋ, ਜਿਵੇਂ ਤੁਹਾਡੇ ਮੋਢੇ ਉੱਪਰ ਬੰਦੂਕ ਰੱਖ ਕੇ ਨਿਸ਼ਾਨਾ ਕੋਈ ਹੋਰ ਲਾ ਜਾਵੇ ਤਾਂ ਜਿੰਨਾ ਕਸੂਰ ਤੁਹਾਡਾ ਬਣਦਾ ਹੈ, ਇੰਨਾ ਹੀ ਸਰਕਾਰ ਦਾ ਬਣਦਾ ਹੈ। ਸੈਂਟਰ ਸਰਕਾਰ ਦੇ ਮੋਢੇ ਤੇ ਬੰਦੂਕ ਰੱਖ ਕੇ ਬਾਦਲ ਨੇ ਨਿਸ਼ਾਨੇ ਲਾਏ, ਦੋਸ਼ ਵੀ ਸਰਕਾਰ ਤੇ ਮੜ੍ਹੇ। ਇਸੇ ਤਰ੍ਹਾਂ ਨਕੋਦਰ ਕਾਂਡ ਵਿੱਚ ਕਿੰਨੇ ਸਿੱਖ ਕਤਲ ਕੀਤੇ, ਕੋਈ ਮੁਕੱਦਮਾ ਨਹੀਂ। ਸਰਾਏ ਨਾਗਾ ਵਿਖੇ ਅਨੇਕਾਂ ਸਿੱਖ ਗੋਲੀਆਂ ਨਾਲ ਭੁੰਨ ਦਿੱਤੇ, ਕੋਈ ਮੁਕੱਦਮਾ ਨਹੀਂ। 2015 ਵਿੱਚ ਪਾਵਨ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀ ਸੰਗਤ ਤੇ ਜਨਰਲ ਡਾਇਰ ਵਾਂਗੂ ਗੋਲੀਆਂ ਦੀਆਂ ਵਾਛੜਾਂ ਕਰਕੇ ਸਿੰਘ ਸ਼ਹੀਦ ਕੀਤੇ, ਅਨੇਕਾਂ ਜ਼ਖਮੀ ਕੀਤੇ, ਕੋਈ ਮੁਕੱਦਮਾ ਨਹੀਂ ਬਣਨ ਦਿੱਤਾ। ਅਣਪਛਾਤੇ ਲਿਖ ਕੇ 9 ਸਾਲ ਤੱਕ ਨਿਆਂ ਨਹੀਂ ਦਿੱਤਾ। ਸਾਰੀ ਉਮਰ ਸਿੱਖ ਕੌਮ ਦੇ ਕਤਲੇਆਮ ਵਾਸਤੇ ਸਾਜ਼ਿਸ਼ਾਂ, ਬੇਅਦਬੀ ਦੀਆਂ ਸਾਜ਼ਿਸ਼ਾਂ ਇਸ ਹਨੇਰੇ ਬਾਦਲ ਨੇ ਘੜੀਆਂ। ਜਿਨ੍ਹਾਂ ਨੂੰ ਅਸੀਂ ਅਪਰਾਧੀ ਕਹਿੰਦੇ ਹਾਂ, ਉਹਨਾਂ ਨੇ ਜੱਲਾਦਾਂ ਦਾ ਰੋਲ ਜ਼ਰੂਰ ਨਿਭਾਇਆ ਹੈ, ਪਰ ਸਾਰਾ ਜਗਤ ਜਾਣਦਾ ਹੈ ਕਿ ਜੱਲਾਦ ਆਪਣੀ ਮਰਜ਼ੀ ਨਾਲ ਕਿਸੇ ਨੂੰ ਫਾਂਸੀ ਨਹੀਂ ਦੇ ਸਕਦਾ, ਇੱਕ ਚਪੇੜ ਵੀ ਨਹੀਂ ਮਾਰ ਸਕਦਾ। ਹੁਕਮ ਨਾਲ ਮਜਬੂਰ ਹੋ ਕੇ ਕਰਨਾ ਪੈਂਦਾ ਹੈ ਜੱਲਾਦ ਨੂੰ। ਇਸੇ ਪ੍ਰਕਾਰ ਇਹਨਾਂ ਦਰਿੰਦਿਆਂ ਦੀ ਜੁਰਤ ਕਿਵੇਂ ਪੈ ਸਕਦੀ ਸੀ ਕਿ ਗੁਰੂ ਸਾਹਿਬ ਜੀ ਮਹਾਰਾਜ ਵੱਲ ਉਂਗਲ ਵੀ ਚੁੱਕ ਸਕਦੇ? ਹੁਕਮ ਨਾਲ ਅੰਜਾਮ ਦਿੱਤਾ, ਪਰ ਇਸ ਨੇ ਉਹਨਾਂ ਅਪਰਾਧੀਆਂ ਦੀ ਪੁਸ਼ਤ ਪਨਾਹੀ ਵਾਸਤੇ 10-10 ਗਨਮੈਨ ਦਿੱਤੇ। ਜਨਰਲ ਡਾਇਰ ਦੇ ਚਹੇਤੇ ਮਜੀਠੀਆ ਤੇ ਵਿਰਸੇ ਨੇ ਬੇਅਦਬੀ ਕਰਨ ਵਾਲਿਆਂ ਦੀਆਂ ਜ਼ਮਾਨਤਾਂ ਕਰਾਈਆਂ। ਪੁੱਛਣ ਤੇ ਇਹਨਾਂ ਨੇ ਸਾਫ਼ ਮੁੱਕਰ ਜਾਣਾ ਹੈ, ਲੇਕਿਨ ਕਾਗਜ਼ ਮੂੰਹੋਂ ਬੋਲਦੇ ਹੈ, ਉਹ ਕਿਤੇ ਛੁਪਾਏ ਨਹੀਂ ਜਾ ਸਕਦੇ। ਦੋਸ਼ੀਆਂ ਨੂੰ ਇੱਕ ਦਿਨ ਵੀ ਥਾਣੇ ਵਿੱਚ ਨਹੀਂ ਰਹਿਣ ਦਿੱਤਾ। ਵਿਰਸਾ ਸੰਤਾਂ ਨਾਲ ਰਹਿ ਕੇ ਜਾਸੂਸੀ ਕਰਦਾ ਸੀ, ਹਰ ਪਲ ਦੀ ਰਿਪੋਰਟ ਬਾਦਲ ਨੂੰ ਦਿੰਦਾ ਸੀ। ਜਦੋਂ ਟੀਚੇ ਤੇ ਕਾਮਯਾਬ ਹੋ ਗਏ ਤਾਂ ਹੱਥ ਬਾਹਾਂ ਖੜੀਆਂ ਕਰਕੇ ਬਾਹਰ ਆ ਗਿਆ। ਇਸ ਦੇ ਸਾਥੀ ਮਜੀਠੀਏ ਦੇ ਜ਼ੁਲਮ ਕਿਸੇ ਤੋਂ ਭੁੱਲੇ ਛੁਪੇ ਨਹੀਂ। ਨਸ਼ਿਆਂ ਦੇ ਹੜ੍ਹ ਨਾਲ ਪੰਜਾਬ ਦੇ ਵਸਦੇ ਰਸਦੇ ਲੱਖਾਂ ਘਰਾਂ ਦੇ ਚਿਰਾਗ ਬੁਝਾਏ।
ਇਸ ਤੋਂ ਇਲਾਵਾ ਕੌਮ ਦੀ ਵਿਰਾਸਤ ਖਾਲਸਾ ਕਾਲਜ ਨੂੰ ਹਥਿਆਉਣ ਵਾਸਤੇ ਗੁੰਡੇ ਪਾਲੇ ਸੀ ਇਸ ਨੇ। ਜਦੋਂ ਵਿਦਿਆਰਥਣਾਂ ਬੱਚੀਆਂ ਨੂੰ ਕਾਲਜ ਤੋਂ ਛੁੱਟੀ ਮਿਲਦੀ ਤਾਂ ਇਹ ਗੁੰਡੇ ਗੇਟ ਅੱਗੇ ਖੜੇ ਹੁੰਦੇ ਸੀ, ਸ਼ਰੇਆਮ ਬੱਚੀਆਂ ਨਾਲ ਛੇੜਛਾੜ ਅਤੇ ਧੱਕਾ ਕਰਦੇ ਸੀ। ਬੱਚੀਆਂ ਦੇ ਮਾਪੇ ਪੁਲਿਸ ਰਿਪੋਰਟ ਕਰਦੇ ਤਾਂ ਉਸੇ ਸਮੇਂ ਮਜੀਠੀਆ ਫੋਨ ਕਰਦਾ ਸੀ ਕਿ ਇਹ ਆਪਣੇ ਬੰਦੇ ਹੈ, ਕੇਸ ਰੋਕ ਦਿੰਦਾ ਸੀ। ਅਗਲੇ ਦਿਨ ਉਹ ਗੁੰਡੇ ਛੁੱਟੀ ਸਮੇਂ ਗੇਟ ਤੇ ਅੱਗੇ ਫੇਰ ਖੜੇ ਹੁੰਦੇ ਸੀ। ਅਤਿਅੰਤ ਦੁਖੀ ਹੋ ਕੇ ਮਾਪਿਆਂ ਨੇ ਆਪਣੀਆਂ ਧੀਆਂ ਨੂੰ ਕਾਲਜ ਦੀ ਪੜ੍ਹਾਈ ਤੋਂ ਹਟਾ ਲਿਆ ਸੀ। ਉਹ ਮਾਪੇ ਅੱਜ ਵੀ ਉਸ ਸੰਕਟ ਨੂੰ ਯਾਦ ਕਰਦੇ ਹਨ ਜਿਹੜੇ ਸੰਕਟ ਦੇ ਕਾਰਨ ਉਹ ਆਪਣੀਆਂ ਬੱਚੀਆਂ ਨੂੰ ਪੜ੍ਹਾਈ ਨਹੀਂ ਕਰਵਾ ਸਕੇ। ਇੰਨਾ ਗੁੰਡਾਗਰਦੀ ਦਾ ਨਾਚ ਇਹ ਮਜੀਠੀਆ ਕਰਦਾ ਸੀ। ਤਸਕਰ ਬਲੈਕੀਏ ਸ਼ਾਮ ਨੂੰ ਝੁੰਡਾਂ ਦੇ ਝੁੰਡ ਪਿੰਡਾਂ ਵਿੱਚ ਫਿਰਦੇ ਸੀ। ਪੁਲਿਸ ਕਿਸੇ ਨੂੰ ਵੀ ਰੋਕਣ ਤੋਂ ਜਾਂ ਪੁੱਛਣ ਤੋਂ ਬੇਵੱਸ ਸੀ। ਥਾਣਿਆਂ ਦੇ ਸਾਹਮਣੇ ਕਤਲ ਕਰਕੇ ਅਪਰਾਧੀ ਲਾਲ ਬੱਤੀ ਵਾਲੀ ਕਾਰ ਵਿੱਚ ਸਵਾਰ ਹੋ ਕੇ ਆਰਾਮ ਨਾਲ ਫਰਾਰ ਹੋ ਜਾਂਦੇ ਸੀ। ਇਹ ਸਭ ਕੁਝ ਹੋਇਆ ਹੈ। ਕਿਸੇ ਵੀ ਸ਼ਰੀਫ ਇਨਸਾਨ ਦਾ ਜੀਣਾ ਬੜਾ ਦੂਭਰ ਹੁੰਦਾ ਸੀ। ਦਸ਼ਮੇਸ਼ ਪਿਤਾ ਜੀ ਦੀ ਸਾਜੀ ਸਾਡੀ ਕੌਮ ਤੇ ਜਿੰਨੇ ਘੋਰ ਜ਼ੁਲਮ ਇਸ ਟੱਬਰ ਨੇ ਕੀਤੇ, ਇੰਨੇ ਔਰੰਗਜ਼ੇਬ, ਅਬਦਾਲੀ, ਵਜ਼ੀਰ ਖਾਨ, ਜ਼ਕਰੀਆ ਖਾਨ ਵੀ ਨਹੀਂ ਕਰ ਸਕੇ। ਸਮੁੱਚੇ ਪੰਥ ਨੂੰ ਬੇਨਤੀ ਹੈ ਜੀ ਕਿ ਹਰ ਸਾਲ ਦੁਸਹਿਰੇ ਤੇ ਰਾਵਣ ਦੇ ਪੁਤਲੇ ਫੂਕਣੇ ਛੱਡ ਕੇ ਬਾਦਲ ਟੱਬਰ ਤੇ ਮਜੀਠੀਏ ਦੇ ਪੁਤਲੇ ਫੂਕਣੇ ਸ਼ੁਰੂ ਕਰੋ ਤਾਂ ਇਸ ਟੱਬਰ ਦੀ ਬਦੀ ਨੂੰ ਹਮੇਸ਼ਾ ਲਾਹਣਤਾਂ ਪੈਂਦੀਆਂ ਰਹਿਣ, ਕਿਉਂਕਿ ਗੁਰੂ ਸਾਹਿਬਾਨ ਦੇ ਸੁਨਹਿਰੀ ਵਿਲੱਖਣ ਅਨੋਖੇ ਇਤਿਹਾਸ ਨੂੰ ਔਰੰਗਜ਼ੇਬ ਦੇ ਵਾਰਸ ਬਾਦਲ ਨੇ ਕਾਲਾ ਕਰ ਦਿੱਤਾ। ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਰਚਨਾ ਅਤੇ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੇ ਤੋਪਾਂ ਟੈਂਕਾਂ ਨਾਲ ਹਮਲਾ ਕਰਾ ਕੇ ਸੱਚਖੰਡ ਸਾਹਿਬ ਜੀ ਦੀ ਇਮਾਰਤ ਦਾ ਭਾਰੀ ਨੁਕਸਾਨ ਅਤੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਰਚਨਾ ਮਹਾਨ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕੀਤਾ। ਘੋਰ ਸੰਕਟ ਤੋਂ ਬਾਅਦ ਪੰਥ ਨੇ ਸੇਵਾ ਕਰਾਈ। ਉਪਰੰਤ ਸੰਸਾਰ ਚੋਂ ਇੱਕੋ ਸ਼ਖਸ ਜਿਹੜਾ ਮਹਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਨੀਵਾਂ ਦਿਖਾਉਣ ਵਾਸਤੇ ਇਸ ਪਾਵਨ ਪਵਿੱਤਰ ਸਥਾਨ ਤੇ ਭਰੇ ਦੀਵਾਨ ਵਿੱਚ ਸੰਗਤਾਂ ਦੇ ਸਾਹਮਣੇ ਅਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਾਹਮਣੇ ਕੁਰਸੀ ਤੇ ਬੈਠਾ, ਅੱਜ ਤੱਕ ਦੇ ਇਤਿਹਾਸ ਵਿੱਚ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ ਮੱਸਾ ਰੰਗੜ ਕੁਰਸੀ ਤੇ ਬੈਠਾ ਸੀ। ਇਹ ਦੂਜਾ ਮੱਸਾ ਰੰਗੜ ਮਹਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਕੁਰਸੀ ਡਾਹ ਕੇ ਬੈਠਾ। ਸਿੱਖ ਸਿੱਖੀ ਨੂੰ ਖਤਮ ਕਰਨ ਵਾਸਤੇ ਕੋਈ ਹੱਥ ਕੰਡਾ ਛੱਡਿਆ ਨਹੀਂ ਜੋ ਨਾ ਵਰਤਿਆ ਹੋਵੇ। ਗੁਰੂ ਪਿਆਰੇ ਖਾਲਸਾ ਜੀ, ਇਹਨਾਂ ਦੇ ਜ਼ੁਲਮਾਂ ਦਾ ਚਿੱਠਾ ਬਹੁਤ ਲੰਮਾ ਹੈ। ਬੇਨਤੀ ਹੈ ਕਿ ਆਪਣੇ ਮਹਾਨ ਸਤਿਗੁਰੂ ਜੀ ਦੀ ਵਫਾਦਾਰੀ ਤਿਆਗ ਕੇ ਅੱਜ ਵੀ ਇਸ ਜੁੰਡਲੀ ਦਾ ਸਾਥ ਦੇਣ ਦੀ ਕੋਸ਼ਿਸ਼ ਕਰਨ ਵਾਲਾ ਗੁਰੂ ਦੋਖੀ ਨਰਕਾਂ ਦਾ ਭਾਗੀ ਹੋਵੇਗਾ। ਇੱਥੇ ਉੱਥੇ ਦੋ ਜਹਾਨਾਂ ਵਿੱਚ ਕਿਤੇ ਵੀ ਢੋਈ ਨਹੀਂ ਮਿਲੇਗੀ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰਵਾਨ ਮਹਿ ਸਿਰ ਨੀਵਾਂ ਕਰ ਵੇਖ। ਪੰਥ ਦਾ ਪਤਨ ਕਰਨ ਵਾਲੇ ਦਾ ਸਾਥ ਦੇਣ ਵਾਲਿਓ, ਮਨ ਨੀਵਾਂ ਕਰਕੇ ਅੰਦਰ ਝਾਤੀ ਮਾਰੋ ਕਿ ਤੁਸੀਂ ਪੰਜਾਬ ਵਿੱਚ ਉਹ ਦਿਨ ਉਹ ਜ਼ੁਲਮ ਫੇਰ ਵੇਖਣਾ ਚਾਹੁੰਦੇ ਹੋ। ਸੁਚੇਤ ਹੋਣ ਦੀ ਲੋੜ ਹੈ ਜੀ। ਆਪਣੇ ਗੁਰੂ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਵਾਸਤੇ ਸਮੁੱਚਾ ਪੰਥ 9 ਸਾਲ ਤੋਂ ਉਡੀਕ ਰਿਹਾ ਹੈ। ਜੇ ਇੱਕ ਵੀ ਦਰਿੰਦੇ ਦੇ ਪੈਰ ਲੱਗ ਗਏ ਇਸ ਜੁੰਡਲੀ ਵਿੱਚੋਂ ਤਾਂ ਹਮੇਸ਼ਾ ਲਈ ਇਨਸਾਫ ਦਾ ਰਾਹ ਬੰਦ ਹੋ ਜਾਵੇਗਾ। 328 ਪਾਵਨ ਪਵਿੱਤਰ ਸਰੂਪਾਂ ਦਾ ਹਿਸਾਬ ਕਿਸੇ ਨਹੀਂ ਦੇਣਾ। 450 ਪਾਵਨ ਪਵਿੱਤਰ ਸਰੂਪ ਜੋ ਕੈਨੇਡਾ ਸਮੁੰਦਰ ਦੇ ਕਿਨਾਰੇ ਗੱਡੀ ਵਿੱਚ ਰੱਖੇ, ਇਸੇ ਤਰ੍ਹਾਂ ਹਜ਼ਾਰਾਂ ਪਾਵਨ ਪਵਿੱਤਰ ਸਰੂਪਾਂ ਦਾ ਬੇਹੁਰਮਤੀ ਕਰਕੇ ਘੋਰ ਅਪਮਾਨ ਕੀਤਾ, ਇਹਨਾਂ ਦਾ ਕੋਈ ਨਿਆਂ ਨਹੀਂ ਮਿਲੇਗਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਪਾਵਨ ਪਵਿੱਤਰ ਬਾਣੀ ਦਾ ਸਿੱਧਾ ਪ੍ਰਸਾਰਣ 170 ਮੁਲਕਾਂ ਵਿੱਚ ਪਹੁੰਚਦਾ ਹੈ। ਇਸ ਟੱਬਰ ਨੇ ਜੋ ਅਰਬਾਂ ਖਰਬਾਂ ਪਰਿਵਾਰਾਂ ਤੋਂ ਇਸ ਪ੍ਰਸਾਰਣ ਦਾ ਪ੍ਰਤੀ ਮਹੀਨਾ ਮੁੱਲ ਵੱਟ ਰਿਹਾ ਹੈ, ਪਾਵਨ ਪਵਿੱਤਰ ਗੁਰਬਾਣੀ ਮੁੱਲ ਵੇਚ ਰਿਹਾ ਹੈ। ਬਾਣੀ ਅਕਾਲ ਪੁਰਖ ਦੀ, ਮਹਾਨ ਅਸਥਾਨ ਪੰਥ ਦਾ, ਤੇ ਮੁੱਲ ਇਹ ਪਰਿਵਾਰ ਵੱਟ ਰਿਹਾ ਹੈ। ਪੰਥ ਨਾਲ ਇੰਨਾ ਧੱਕਾ, ਬੇਇਨਸਾਫੀ। ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਂਦੇ ਹਨ। ਉਹਨਾਂ ਨੂੰ ਕਮਰੇ ਨਹੀਂ ਮਿਲਦੇ ਤਾਂ ਹੋਟਲਾਂ ਵਿੱਚ ਰੁਕਦੇ ਹਨ। ਹੋਟਲਾਂ ਵਿੱਚ ਮਾੜੇ ਵਿਹਾਰ ਹੁੰਦੇ ਐ।
ਹਕੀਕਤ ਦੱਸਣ ਲੱਗਿਆਂ ਬੜਾ ਦੁੱਖ ਲੱਗਦਾ ਹੈ, ਪਰ ਸੱਚ ਹੈ ਜੀ ਕਿ ਅਨੇਕਾਂ ਕੁਕਰਮ ਜੱਗ ਜ਼ਾਹਰ ਹੋਏ। ਸਮੁੱਚੇ ਪੰਥ ਵਾਸਤੇ ਬਹੁਤ ਨਮੋਸ਼ੀ ਦੀ ਗੱਲ ਹੈ, ਲੇਕਿਨ ਕਸੂਰਵਾਰ ਕੇਵਲ ਇੱਕੋ ਟੱਬਰ ਹੈ ਜੋ ਸਮੁੱਚੇ ਗੁਰਦੁਆਰੇ ਸਾਹਿਬਾਨ ਦੀ ਗੋਲਕ ਦਾ ਪੈਸਾ ਹਜਮ ਕਰ ਰਿਹਾ ਹੈ। ਜੇਕਰ ਖਜ਼ਾਨੇ ਦੀ ਯੋਗ ਵਰਤੋਂ ਕੀਤੀ ਜਾਂਦੀ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਜਿੰਨੀਆਂ ਸਰਾਵਾਂ ਹੀ ਬਣ ਸਕਦੀਆਂ ਸੀ, ਤਾਂ ਕਿਸੇ ਨੂੰ ਹੋਟਲਾਂ ਵਿੱਚ ਰਹਿਣ ਦੀ ਲੋੜ ਨਾ ਪੈਂਦੀ। ਹਰ ਪੱਖੋਂ ਪੰਥ ਨਾਲ ਧੱਕਾ ਇਹ ਟੱਬਰ ਸੈਂਟਰ ਸਰਕਾਰ ਦੀ ਸ਼ਹਿ ਤੇ ਕਰ ਰਿਹਾ ਹੈ। ਇਸ ਕਰਕੇ ਸਮੁੱਚੇ ਪੰਥ ਨੂੰ, ਦੇਸ਼ ਵਿਦੇਸ਼ ਦੇ ਸਿੱਖਾਂ ਪਿਆਰਿਆਂ ਨੂੰ ਬੇਨਤੀ ਹੈ ਜੀ ਕਿ ਆਹ ਲੋਕ ਸਭਾ ਚੋਣਾਂ, ਇਸ ਤੋਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਅੱਗੇ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਇਸ ਟੱਬਰ ਦਾ ਮੁਕੰਮਲ ਤੌਰ ਤੇ ਸਫਾਇਆ ਕਰ ਦਿਓ ਤਾਂ ਗੁਰੂ ਘਰਾਂ ਦੇ ਕਬਜ਼ੇ ਛੁਡਵਾਏ ਜਾ ਸਕਣ। ਇਸ ਲਈ ਬੇਨਤੀ ਦੁਹਰਾਉਂਦਾ ਹਾਂ ਜੀ ਕਿ ਗੁਰੂ ਘਰਾਂ ਦੀ ਗੋਲਕ ਦਾ ਖਜ਼ਾਨਾ ਬਚਾਉਣ ਵਾਸਤੇ, ਗੁਰੂ ਘਰ ਆਜ਼ਾਦ ਕਰਾਉਣ ਵਾਸਤੇ, ਬੇਅਦਬੀਆਂ ਦੇ ਇਨਸਾਫ ਵਾਸਤੇ, ਮਹਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਮਰਿਆਦਾ ਦੇ ਪਾਲਣ ਵਾਸਤੇ ਗੁਰਸਿੱਖ ਪਿਆਰਿਆਂ ਦੀ ਚੋਣ ਕਰਕੇ ਪਾਰਲੀਮੈਂਟ ਵਿੱਚ ਭੇਜਣਾ ਹੈ। ਅੱਜ ਕੇਵਲ 5 ਦਿਨ ਬਾਕੀ ਨੇ ਚੋਣਾਂ ਵਿੱਚ। ਪਾਰਟੀਆਂ ਤੋਂ ਉੱਪਰ ਉੱਠ ਕੇ ਗੁਰੂ ਦੇ ਭੈ ਵਿੱਚ ਰਹਿਣ ਵਾਲੇ ਨੇਕ ਇਨਸਾਨਾਂ ਨੂੰ ਸੇਵਾ ਸੌਂਪਣੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਗੁਰਮੀਤ ਸਿੰਘ ਖੁੱਡੀਆਂ, ਸਰਬਜੀਤ ਸਿੰਘ ਜੀ ਫਰੀਦਕੋਟ ਤੋਂ, ਇਹ ਭਾਵੇਂ ਕਿਸੇ ਪਾਰਟੀ ਚੋਂ ਹੋਣ, ਪਾਰਟੀ ਨਾਲ ਕੋਈ ਸਬੰਧ ਨਹੀਂ ਸਾਡਾ। ਅੰਮ੍ਰਿਤਧਾਰੀ ਸਿੱਖਾਂ ਨੂੰ ਸੇਵਾ ਦਿਓਗੇ ਤਾਂ ਪੰਜਾਬ ਦੀ ਸ਼ਾਨ ਨੂੰ ਚਾਰ ਚੰਦ ਲੱਗ ਸਕਣਗੇ। ਇਸ ਤੋਂ ਇਲਾਵਾ ਚੋਟੀ ਦੇ ਸਮਗਲਰ ਮਜੀਠੀਏ ਅਤੇ ਵਿਰਸੇ ਖਿੱਪ ਦਾ ਇੱਕ ਰੰਚਕ ਮਾਤਰ ਸਾਥ ਦੇਣ ਵਾਲੇ ਗੁਰੂ ਦੋਖੀ, ਪੰਥ ਦੋਖੀ, ਦੇਸ਼ ਦੇ ਦੁਸ਼ਮਣ ਹਨ। ਇਹਨਾਂ ਤੋਂ ਬਚਣਾ ਹੈ। ਇਸ ਜੁੰਡਲੀ ਦੇ ਇੱਕ ਵੀ ਦਰਿੰਦੇ ਨੂੰ ਇੱਕ ਵੀ ਵੋਟ ਪਾਉਣ ਦੀ ਗਲਤੀ ਨਹੀਂ ਕਰਨੀ, ਤਾਂ ਸਾਡਾ ਭਵਿੱਖ ਸਵਾਰਿਆ ਜਾ ਸਕੇ। ਇੰਨੀਆਂ ਬੇਨਤੀਆਂ ਪੰਥ ਦੀ ਸੇਵਾ ਵਾਸਤੇ ਦਾਸ ਨੇ ਜੋ ਕੀਤੀਆਂ ਹਨ, ਉਹ ਪ੍ਰਵਾਨ ਕਰਨ ਦੀ ਕਿਰਪਾਲਤਾ ਕਰਨੀ ਜੀ। ਭੁੱਲਾਂ ਚੁੱਕਾਂ ਤੋਂ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।